ਵਲੰਟਰੀ ਬਲੱਡ ਡੋਨਰਸ ਡੇ ਦੇ ਜਿਹੜਾ ਸੰਬੰਧ ਵਿੱਚ ਸਾਡਾ ਅੱਜ ਦਾ ਫੰਕਸ਼ਨ ਸੀਗਾ, ਇਹਦੇ ਵਿੱਚ ਜਿੰਨੇ ਸਾਡੇ ਸਟਾਰ ਡੋਨਰ ਹੈ, ਚਾਹੇ ਇੰਡੀਵਿਜੂਅਲ ਹੈ, ਫੈਮਿਲੀ ਡੋਨਰ ਹੈ ਜਾਂ ਜਿਹੜੇ ਐਨ ਜੀ ਓਜ਼ ਹੈਗੇ ਆ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਡੋਨੇਸ਼ਨਸ ਕੀਤੀ ਆ, ਉਹਨਾਂ ਸਾਰਿਆਂ ਦਾ ਸਨਮਾਨ ਕਰਨ ਲਈ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਨੜਿਨਵੇਂ ਪਰਸੈਂਟ ਤੋਂ ਜ਼ਿਆਦਾ ਜਿਹੜੀ ਬਲੱਡ ਡੋਨੇਸ਼ਨ ਹੈ, ਉਹ ਵਲੰਟਰੀ ਬਲੱਡ ਡੋਨੇਸ਼ਨ ਹੈ। ਜਿਹੜੇ ਸਵੈ ਇੱਛਕ ਖੂਨਦਾਨੀ ਆ, ਉਹ ਜ਼ਿੰਦਗੀਆਂ ਬਚਾਉਂਦੇ ਆ, ਚਾਹੇ ਕੋਈ ਐਕਸੀਡੈਂਟ ਦਾ ਵਿਕਟਮ ਹੋਵੇ, ਕੋਈ ਹੀਮੋਫੀਲੀਆ ਦੇ ਪੇਸ਼ੈਂਟਸ ਹੋਣ, ਡੈਂਗੀ ਜਾਂ ਹੋਰ ਕਿਸੇ ਵੀ ਬਿਮਾਰੀ ਤੋਂ ਜਾਂ ਕੋਈ ਆਪਰੇਸ਼ਨ ਵਾਲੇ ਜਿੰਨੇ ਵੀ ਮਰੀਜ਼ ਹੋਣ, ਉਹਨਾਂ ਦੀਆਂ ਜਾਨਾਂ ਬਚਾਉਣ ਦੇ ਵਿੱਚ ਇਹ ਜਿਹੜੇ ਦਾਨੀ ਸੱਜਣ ਆ, ਇਹ ਖੂਨਦਾਨ ਜਦੋਂ ਕਰਦੇ ਆ ਤਾਂ ਜੀਵਨ ਦਾਨ ਕਰਦੇ ਆ। ਸੋ ਉਹਨਾਂ ਦਾ ਸਨਮਾਨ ਕਰਨ ਲਈ, ਉਹਨਾਂ ਦਾ ਇੱਜ਼ਤ ਮਾਣ ਕਰਨ ਲਈ, ਉਹਨਾਂ ਦਾ ਧੰਨਵਾਦ ਕਰਨ ਲਈ ਅੱਜ ਦਾ ਇਹ ਪ੍ਰੋਗਰਾਮ ਸਾਡੇ ਮਹਿਕਮੇ ਵੱਲੋਂ ਕਰਾਇਆ ਗਿਆ ਤੇ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਲੋਕਾਂ ਨੂੰ ਵੀ ਕਹਿੰਦਾ ਕਿ ਤੁਸੀਂ ਜਿਹੜੀ ਇਹ ਮੂਵਮੈਂਟ ਹੈ, ਇਹਨੂੰ ਇੱਕ ਜਿਹੜੇ ਪੰਜਾਬ ਦੇ ਵਿੱਚ ਇਹ ਜਨ ਅੰਦੋਲਨ ਬਣ ਗਈ ਹੈ। ਸੋ ਮੈਂ ਕਹਿੰਦਾ ਵੀ ਇਸੇ ਤਰ੍ਹਾਂ ਇਹਨੂੰ ਮੇਨਟੇਨ ਕਰਨ ਦੀ ਲੋੜ ਆ। ਜਿਸ ਤਰ੍ਹਾਂ ਕੋਟਕਪੂਰੇ ਦੇ ਉੱਤੋਂ ਸਭ ਤੋਂ ਜ਼ਿਆਦਾ ਡੋਨੇਸ਼ਨ ਜਿਹੜੀਆਂ ਹੈਗੀਆਂ ਐਨ ਜੀ ਓਜ਼ ਵੱਲੋਂ, ਇਸੇ ਤਰ੍ਹਾਂ ਜਿਹੜੇ ਇੰਡੀਵਿਜੂਅਲ ਡੋਨਰਸ ਹੈ, ਉਹਨਾਂ ਨੇ ਮਤਲਬ ਸਾਡੇ ਕੋਲੇ ਹੰਡਰਡ ਪਲੱਸ ਡੋਨਰਸ ਕਾਫੀ ਹੈਗੇ ਆ ਜੀ, ਕਈ ਦਰਜਨ ਹੈਗੇ ਆ। ਉਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਆ ਔਰ ਬਹੁਤ ਸਾਰੇ ਪੂਰੇ ਦੇ ਜਿਹੜੇ ਪੂਰਾ ਪਰਿਵਾਰ ਹੈ, ਬੱਚੇ ਵੀ, ਮਾਂ-ਬਾਪ ਵੀ, ਉਹ ਸਾਰੇ ਜਿਹਨੂੰ ਅਸੀਂ ਫੈਮਿਲੀ ਡੋਨਰਸ ਕਹਿੰਦੇ ਆ, ਉਹਨਾਂ ਨੇ ਵੀ ਆਪਣੇ ਪਰਿਵਾਰ ਦੇ ਵਿੱਚ ਇੱਕ ਬਹੁਤ ਅੱਛੀ ਮਿਸਾਲ ਕਾਇਮ ਕੀਤੀ ਹੈ। ਸੋ ਆਪਾਂ ਆਓ ਮਿਲ ਕੇ ਆਪਾਂ ਪ੍ਰਣ ਕਰੀਏ ਕਿ ਅਸੀਂ ਜਿਹੜਾ ਹੈਗਾ ਇਹ ਇਸੇ ਨੂੰ ਜਿਹੜੀ ਹੈਗੀ ਆ ਇਸੇ ਸਪਿਰਿਟ ਨੂੰ ਅਸੀਂ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਮਿਸ਼ਨ ਚੜ੍ਹਦੀ ਕਲਾ ਪੰਜਾਬ, ਉਹਦੇ ਵਿੱਚ ਵੀ ਆਪਾਂ ਵੱਡਾ ਯੋਗਦਾਨ ਪਾਈਏ, ਉਹਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਯੋਗਦਾਨ ਪਾ ਕੇ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਯੋਗਦਾਨ ਪਾਈਏ, ਪੰਜਾਬ ਨੂੰ ਤੰਦਰੁਸਤ ਸਿਹਤਮੰਦ ਬਣਾਉਣ 'ਚ ਆਪਣਾ ਯੋਗਦਾਨ ਪਾਈਏ। ਬਹੁਤ ਬਹੁਤ ਧੰਨਵਾਦ।